ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਗਾਂ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਜੂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ।
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ।
ਹਾਂਜੀ।
ਜਿਹੜੀ ਵੈੜ ਆਪਾਂ ਦੇਖ ਰਹੇ ਹਾਂ, ਕਦੋਂ ਕੁ ਸੂਈ ਹੈ ਇਹ?
ਇਹ ਸਵੇਰੇ ਚਾਰ ਵਜੇ ਸੂਈ ਹੈ ਜੀ।
ਬੱਚਾ ਇਹਨੇ ਦੇਤਾ ਮੇਲ ਕਾ ਬੱਚਾ ਹਨਾ?
ਮੇਲ ਕਾਫ, ਹਾਂਜੀ।
ਤੇ ਜੇਰ ਵਗੈਰਾ ਜਮਾ ਡਨ?
ਹਾਂ, ਡਾਣਾ ਜੀ।
ਸੂਆ ਕਿਹੜਾ ਸੂਈ ਆ?
ਸੂਆ ਦੂਜਾ ਜੀ।
ਤੇ ਕਿੰਨਾ ਕੁ ਦੁੱਧ ਚੋਇਆ ਪਿਛਲੀ ਵਾਰ ਇਹਦਾ?
ਇਹਦਾ ਸਤਾਈ ਅਠਾਈ ਕਿਲੋ ਦੁੱਧ ਚੋਇਆ ਜੀ। ਬਾਕੀ ਦੇਖੋ ਸੇਵਾ ਦਾ ਹੈਗਾ, ਐਤਕੀ ਦੁੱਧ ਦਾ ਰਿਕਾਰਡ ਚੰਗਾ ਲੱਗਦਾ ਵੀ ਤੀਹ ਕਿਲੋ ਦੁੱਧ ਦੇ ਦੂ, ਛੇ ਸੱਤ ਕਿਲੋ ਬੋਲਾ ਸਵੇਰੇ ਚੋਤਾ।
ਅੱਛਾ, ਕਹਿਣ ਦਾ ਭਾਵ ਪੱਚੀ ਮੰਨ ਕੇ ਲੈ ਲੇ ਬੰਦਾ, ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂ, ਪੱਚੀ ਤੋਂ ਪਾਰ ਵਾਲੀ ਹੈ ਜੀ।
ਤੇ ਚੋਣ ਚਵਾ ਕਿਵੇਂ ਇਹਦਾ?
ਚੋਣ ਚਵਾ ਇੱਕ ਨੰਬਰ ਹੈ ਜੀ।
ਸੋ ਵੀਰੋ ਧਾਰਾਂ ਦੇਖੋ, ਧਾਰਾਂ ਪਹਿਲਾਂ ਮਾਰ ਕੇ ਦਿਖਾ ਰਿਹਾ ਕਿ ਧਾਰ ਮਾਰਦੇ ਵੀਰੇ। ਤੇ ਚਵਾਈ ਦੇਖੋ ਜਮਾ ਚਵਾਈ ਸੋਹਣੀ ਆ, ਚਾਹੇ ਹੱਥੀ ਚਵਾਈ ਕਰੀਏ ਵੀਰੇ ਚਾਹੇ ਮਸ਼ੀਨੀ ਹਨਾ, ਦੋਨੇ ਟਾਈਪ ਦਾ ਬੈਠ ਤੇ ਥਾਂ
ਜਾਂ ਲਾਓ ਨਾ ਲਾਓ ਕੋਈ ਦਿੱਕਤ ਨਹੀਂ ਆਈ, ਨਿਆਣਾ ਪਾਓ ਨਾ ਪਾਓ।
ਜੀ। ਰੇਟ ਵੀਰੇ ਵੇਚਣ ਵਾਲਾ ਕੀ ਰੱਖਿਆ ਇਹਦਾ?
ਰੇਟ ਬਾਈ ਨੱਬੇ ਹਜ਼ਾਰ ਰੁਪਏ ਦੇ ਵੱਢ ਦੇ ਦਾਂਗੇ, ਮਾਣ ਤਾਣ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ।
ਸੀਲ ਠੰਡੀ ਆ, ਜਿਵੇਂ ਮਰਜ਼ੀ ਬੱਚਾ ਛੱਡੋ ਨਾ ਛੱਡੋ ਕੋਈ ਦਿੱਕਤ ਨਹੀਂ।
ਅੱਛਾ, ਜੇਰ ਪ੍ਰੋਪਰ ਡਨ।
ਜੇ ਪ੍ਰੋਪਰ ਨਾ ਵੀਡੀਓ ਦਿਖਾ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਰੇਟ ਨੱਬੇ ਹਜ਼ਾਰ ਰੁਪਈਆ, ਦੁੱਧ ਚੌਵੀ ਤੋਂ ਪੱਚੀ ਕਿਲੋ। ਸੋ ਤੁਸੀਂ ਪੱਚੀ ਕਿਲੋ ਮੰਨ ਕੇ ਪਰਚੇਸ ਕਰਨੇ। ਚੰਗੀ ਕੇਅਰ ਹੋਈ ਦੁੱਧ ਦੀ ਖਰ ਬਣਦੀ ਆ ਬੈੜ, ਪਰ ਲੇਵਾ ਫਿਟਨੈਸ ਹਵਾਨੇ ਤੇ ਨਾੜਾ ਵਗੈਰਾ ਚੰਗੀਆਂ। ਤੇ ਮਗਰ ਆ ਗਿਆ ਇਹਦੇ ਬੱਚਾ, ਅੱਜ ਸਵੇਰੇ ਤਾਜੀ ਸੂਈ ਆ। ਜੇਰ ਧਾਰ ਰੇਟ ਸਭ ਕੁਝ ਓਕੇ ਆ। ਨੱਬੇ ਚੋਂ ਮਾਨਤਾਨ ਵੀਰੇ ਮੌਕੇ ਤੇ ਕਰ ਦਾਂਗੇ ਹਨਾ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ।
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ।
ਬਿਆਸੀ।
ਸੋ ਪਿੰਡ ਆ ਗਿਆ ਆਪਣਾ ਧੌਲਾ, ਸੰਤਪੁਰਾ ਪਿੰਡੀ ਆ ਗਈ ਹਨਾ, ਜ਼ਿਲ੍ਹਾ ਬਰਨਾਲਾ।
ਹਾਂ ਭੈਣ, ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।